ਦਿ ਨਕੋਦਰ ਹਿੰਦੂ ਅਰਬਨ ਕੋਆਪਰੇਟਿਵ ਬੈਂਕ ਦੀ ਅੱਜ ਨਵੀਂ ਚੋਣ ਹੋਈ, ਜਿਸ ਦੇ ਵਿੱਚ ਅਸ਼ਵਨੀ ਕੁਮਾਰ ਭੱਲਾ ਨੂੰ ਚੇਅਰਮੈਨ ਬਣਾਇਆ ਗਿਆ ਅਤੇ ਸਤਿੰਦਰ ਸਿੰਘ ਭਾਟੀਆ ਕੌਂਸਲਰ ਨੂੰ ਵਾਈਸ ਚੇਅਰਮੈਨ ਚੁਣਿਆ ਗਿਆ ਅਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੀ ਪਹੁੰਚੇ ਅਤੇ ਉਹਨਾਂ ਵੱਲੋਂ ਨਵੇਂ ਚੁਣੇ ਚੇਅਰਮੈਨ ਅਸ਼ਵਨੀ ਕੁਮਾਰ ਭੱਲਾ ਅਤੇ ਵਾਈਸ ਚੇਅਰਮੈਨ ਸਤਿੰਦਰ ਸਿੰਘ ਭਾਟੀਆ ਨੂੰ ਹਾਰ ਪਹਿਨਾ ਕੇ ਵਧਾਈ ਦਿੱਤੀ ਗਈ ਅਤੇ ਉੱਥੇ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਇਹ ਨਵੀਂ ਟੀਮ ਚੁਣੀ ਗਈ ਹੈ, ਉਹ ਬੈਂਕ ਦੀ ਬਿਹਤਰੀ ਵਾਸਤੇ ਵਧੀਆ ਕੰਮ ਕਰੇਗੀ ਅਤੇ ਮੈਨੂੰ ਪੂਰੀ ਆਸ ਹੈ।
ਸਰ, ਅੱਜ ਇੱਕ ਵੱਡੀ ਜ਼ਿੰਮੇਵਾਰੀ ਬੈਂਕ ਦੇ ਵਿੱਚ ਮਿਲੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਜ਼ਿੰਮੇਵਾਰੀ ਮੈਂ ਪਹਿਲਾਂ ਵੀ ਨਿਭਾ ਚੁੱਕਾ ਇੱਕ ਟਰਮ, ਤੇ ਮੇਰੀ ਕੋਸ਼ਿਸ਼ ਆ ਇਸ ਬੈਂਕ ਦੇ ਵਿੱਚ ਵੀ ਜਿਹੜੇ ਪਬਲਿਕ ਦਾ ਪੈਸਾ ਹੈ ਤੇ ਪਲੱਸ ਉਹ ਪਿਛਲੇ 7 ਸਾਲਾਂ ਤੋਂ ਇਸ ਬੈਂਕ ਦੇ ਵਿੱਚ ਜਿਹੜੇ ਸ਼ੇਅਰ ਹੋਲਡਰ ਜਿੰਨੇ ਵੀ ਆ, ਉਹਨਾਂ ਨੂੰ ਕੋਈ ਜਿਹੜਾ ਇੰਟਰਸਟ ਵਗੈਰਾ ਹੈ, ਡਿਬੈਂਚਰ, ਉਹ ਨਹੀਂ ਮਿਲਦਾ। ਮੇਰੀ ਕੋਸ਼ਿਸ਼ ਆ ਵੀ ਘੱਟੋ ਘੱਟ 7 ਸਾਲਾਂ ਤੋਂ 2 ਸਾਲਾਂ ਦਾ ਜਿਹੜਾ ਡਿਵੀਡੈਂਡ ਆ, ਉਹ ਉਹਨਾਂ ਨੂੰ ਦਵਾਇਆ ਜਾਵੇ। ਇਹ ਮੇਰੀ ਪ੍ਰਾਥਮਿਕਤਾ ਹੋਈ।
ਹੋਰ ਕੀ ਕਹਿਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਤਾਂ ਮੈਂ ਇਹੀ ਕਹਾਂਗਾ, ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਸ਼ਹਿਰ ਤੋਂ ਇਹ ਪਹਿਲਾਂ ਡਾਇਰੈਕਟਰ ਚੁਣਿਆ। ਉਸ ਤੋਂ ਬਾਅਦ ਮੈਂ ਆਪਣੇ ਧੰਨਵਾਦ ਕਰਦਾ ਬੋਰਡ ਆਫ ਡਾਇਰੈਕਟਰਸ ਦਾ, ਜਿਨ੍ਹਾਂ ਨੇ ਮੇਰੇ 'ਤੇ ਕੌਨਫੀਡੈਂਸ ਜਤਾਇਆ ਤੇ ਮੈਨੂੰ ਚੇਅਰਮੈਨ ਚੁਣਿਆ। ਤੇ ਮੈਂ ਧੰਨਵਾਦੀ ਹਾਂ ਆਪਣੇ ਇਸ ਏਰੀਆ ਦੇ ਐਮਐਲਏ ਸਾਹਿਬ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਜ ਇਸ ਸੀਟ ਤੇ ਬੈਠਾ। ਧੰਨਵਾਦੀ ਹਾਂ ਮੈਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਸਾਰਿਆਂ ਦਾ, ਸਪੈਸ਼ਲੀ ਗੁਰਪ੍ਰੀਤ ਸਿੰਘ ਗੋਪੀ ਸੰਧੂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਚਾਹੇ ਉਮਰ 'ਚ ਮੇਰੇ ਤੋਂ ਬਹੁਤ ਛੋਟੇ ਆ, ਪਰ ਇਹਨਾਂ ਦਾ ਕੰਮ ਪੋਲੀਟੀਕਲੀ ਬਹੁਤ ਉੱਚਾ ਹੈ। ਇਹਨਾਂ ਨੇ ਮੈਨੂੰ ਰਸਤਾ ਦਿਖਾਇਆ ਕਿ ਕਿਸ ਤਰ੍ਹਾਂ ਪੋਸਟ ਲਈ ਕਿਸ ਤਰ੍ਹਾਂ ਜਦੋਜਹਿਦ ਕਰੀਦੀ ਹੈ, ਕਿਸ ਤਰ੍ਹਾਂ ਸਟਰਗਲ ਕਰੀਦੀ ਹੈ, ਕਿਸ ਤਰ੍ਹਾਂ ਇਹਨੂੰ ਹਾਸਲ ਕਰੀਦਾ ਹੈ। ਇਹਨਾਂ ਦੀ ਗਾਈਡੈਂਸ ਦੇ ਨਾਲ ਮੈਂ ਇਸ ਪੋਸਟ ਤੇ ਪਹੁੰਚਿਆ। ਧੰਨਵਾਦੀ ਹਾਂ ਮੈਂ ਇਸ ਬੈਂਕ ਦੇ ਸਟਾਫ ਦਾ, ਜਿਨ੍ਹਾਂ ਨੇ ਬਹੁਤ ਆਪਣੇ ਐਫੀਸ਼ੀਐਂਟਲੀ ਇਸ ਇਲੈਕਸ਼ਨ ਨੂੰ ਨੇਪਰੇ ਚਾੜ੍ਹਿਆ, ਸਪੈਸ਼ਲੀ ਪ੍ਰੇਮ ਜੀ, ਕਿਉਂਕਿ ਮੈਂ ਇਹਨਾਂ ਨਾਲ ਬਹੁਤ ਸਾਰੀਆਂ ਮੀਟਿੰਗਾਂ ਚੰਡੀਗੜ੍ਹ ਅਟੈਂਡ ਕੀਤੀਆਂ, ਆਰਬੀਆਈ ਦੀਆਂ, ਇੱਥੇ ਵੀ ਅਟੈਂਡ ਕੀਤੀਆਂ। ਪਰ ਜੋ ਇਹਨਾਂ ਦਾ ਕੈਲੀਬਰ, ਜੋ ਇਹਨਾਂ ਦੀ ਸੋਚ, ਜੋ ਇਹ ਬੈਂਕ ਨੂੰ ਅੱਗੇ ਲਿਜਾਣ ਦੀ ਇਹਨਾਂ ਦੀ ਨੀਤੀ, ਮੈਂ ਇਹਨਾਂ ਦਾ ਕਾਇਲ ਹਾਂ ਤੇ ਮੈਂ ਉਮੀਦ ਰੱਖਦਾ ਕਿ ਇਹ ਇਸੇ ਤਰ੍ਹਾਂ ਜਿੱਦਾਂ ਪਿੱਛੇ ਕੰਮ ਕਰਦੇ ਆ ਰਹੇ ਆ ਤੇ ਸਾਨੂੰ ਸਹਿਯੋਗ ਦੇਣਗੇ। ਅਸੀਂ ਰਲ ਮਿਲ ਕੇ ਇਸ ਬੈਂਕ ਦੀ ਤਰੱਕੀ ਲਈ ਦਿਨ ਰਾਤ ਸੇਵਾ ਕਰਾਂਗੇ।
ਮੈਂ ਤਾਂ ਪਹਿਲਾਂ ਤੇ ਤੁਹਾਡਾ ਹੀ ਧੰਨਵਾਦ ਕਰਾਂਗਾ, ਜਿਨ੍ਹਾਂ ਨੂੰ ਥੋੜ੍ਹੇ ਸਮੇਂ ਦੇ ਵਿੱਚ ਕਿਹਾ ਤੇ ਤੁਸੀਂ ਉਸੇ ਵੇਲੇ ਪਹੁੰਚ ਗਏ। ਦੂਜਾ ਪ੍ਰੇਮ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਇਸ ਬੈਂਕ ਦੇ ਵਿੱਚ, ਮੈਂ ਕਿਹਾ ਆਪਾਂ ਕਹਿੰਦੇ ਨਹੀਂ। ਫਿਰ ਮੈਂ ਸੋਚਿਆ, ਸ਼ਹਿਰ ਵਾਸੀ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਇਹ ਜਿਹੜਾ ਬੈਂਕ ਆ, ਇਹ ਬੜੀ ਮਿਹਨਤ ਦੇ ਨਾਲ ਬਣਾਇਆ ਔਰ 2-2 ਰੁਪਈਏ ਇੱਥੇ ਸਾਡੇ ਕੋਲ ਇੱਕ ਕੇਹਰ ਸਿੰਘ ਹੁਣੀ ਹੁੰਦੇ ਸੀਗੇ, ਉਹ ਜਿਹੜੇ ਹਰ ਦੁਕਾਨਦਾਰ ਕੋਲ 5-5 ਰੁਪਈਏ ਲੈ ਕੇ ਸ਼ਾਮ ਨੂੰ ਇੱਥੇ ਜਮ੍ਹਾਂ ਕਰਾਉਂਦੇ ਹੁੰਦੇ ਸੀਗੇ। ਮੁੜ ਕੇ ਅਸੀਂ ਉਹ ਮਹੀਨੇ ਪਿੱਛੋਂ ਕਢਾਉਣੇ ਕਰਨੇ। ਨਾਲੇ ਪ੍ਰੇਮ ਜੀ ਉਦੋਂ ਸਿਸਟਮ ਮੈਨੇਜਰ ਸੀਗੇ। ਅਸੀਂ ਇਹਨਾਂ ਕੋਲੋਂ ਆਣ ਕੇ ਚਾਹ ਦਾ ਕੱਪ ਵੀ ਇਹਨਾਂ ਨੇ ਸਾਨੂੰ ਪਿਆਉਣਾ ਕਰਨਾ ਤੇ ਨਾਲੇ ਇਹਨਾਂ ਕੋਲ ਇਹਨਾਂ ਦੇ ਮਿਲ ਵਰਤਨ ਵੀ ਕਰਨਾ। ਔਰ ਇਹਨਾਂ ਨੇ ਇਹੀ ਕਹਿਣਾ ਵੀ ਕਿਸੇ ਤਰ੍ਹਾਂ ਦਾ ਕੋਈ ਫਿਕਰ ਨਾ ਕਰਿਓ, ਬੈਂਕ 'ਚ ਬੜੀ ਤਰੱਕੀ ਜਾ ਰਿਹਾ ਹੈਗਾ। ਹੁਣ ਮੈਂ ਆਸ ਕਰਦਾ ਹਾਂ ਪ੍ਰੇਮ ਜੀ ਦੇ ਨਾਲ ਰਲ ਕੇ ਅਸੀਂ ਸਾਰੇ ਹੀ ਅਸੀਂ ਇਹਨਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇਵਾਂਗੇ ਔਰ ਬੈਂਕ ਨੂੰ ਤਰੱਕੀਆਂ 'ਚ, ਬੁਲੰਦੀਆਂ 'ਚ ਲਿਜਾਵਾਂਗੇ, ਕਿਉਂਕਿ ਇਹ ਸਾਡੇ ਸ਼ਹਿਰ ਦੇ ਬਜ਼ੁਰਗਾਂ ਨੇ ਸ਼ੁਰੂਆਤ ਕੀਤਾ ਤੇ ਉਹਨਾਂ ਦੀ ਅਸੀਂ ਇਹ ਜਿਹੜੀ ਹੈ ਮਿੱਟੀ ਇਹ ਜ਼ਾਇਆ ਨਹੀਂ ਜਾਣ ਦੇਵਾਂਗੇ। ਜਿਹੜਾ ਇੱਕ ਇੱਕ ਰੁਪਈਆ ਕਿਸੇ ਗਰੀਬ ਦਾ ਵੀ ਆ, ਉਹਨੂੰ ਵੀ ਮਿਲੂਗਾ ਤੇ ਕੋਈ ਇੱਥੋਂ ਕੋਈ ਨੁਕਸਾਨ ਨਹੀਂ ਹੋਊਗਾ। ਬਸ, ਧੰਨਵਾਦ।
ਹਾਂਜੀ ਸਰ, ਕੀ ਨਾਮ ਜੀ?
ਪ੍ਰੇਮਨਾਥ, CEO ਦਿ ਨਕੋਦਰ ਹਿੰਦੂ ਅਰਬਨ ਕੋਆਪਰੇਟਿਵ ਬੈਂਕ ਲਿਮਟਿਡ, ਨਕੋਦਰ।
ਅੱਜ ਬੈਂਕ ਦੇ ਵਿੱਚ ਜਿਹੜੀ ਚੋਣ ਕਰਵਾਈ ਗਈ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਜੋ ਸਾਡੇ 4/3/2025 ਨੂੰ ਸੱਤ ਮੈਂਬਰ ਬੋਰਡ ਆਫ ਡਾਇਰੈਕਟਰ ਦੇ ਚੁਣੇ ਗਏ ਸਨ, ਜੋ ਕਿ ਸਰਬਸੰਮਤੀ ਨਾਲ ਚੁਣੇ ਗਏ ਸਨ, ਉਹਨਾਂ ਦੇ ਵਿੱਚੋਂ ਅੱਜ ਚੇਅਰਮੈਨ ਔਰ ਵਾਈਸ ਚੇਅਰਮੈਨ ਦੀ ਇਲੈਕਸ਼ਨ ਹੋਈ ਆ, ਜਿਹਦੇ ਵਿੱਚ ਬਾਈ ਮੈਜੋਰਟੀ ਸ਼੍ਰੀ ਅਸ਼ਵਨੀ ਕੁਮਾਰ ਭੱਲਾ ਜੀ ਚੇਅਰਮੈਨ ਅਤੇ ਬਾਈ ਮੈਜੋਰਟੀ ਸ਼੍ਰੀ ਸਤਿੰਦਰ ਸਿੰਘ ਭਾਟੀਆ ਜੀ ਵਾਈਸ ਚੇਅਰਮੈਨ ਚੁਣੇ ਗਏ ਹਨ।
ਸਰ, ਜਿਹੜੀ ਇਹ ਚੋਣ ਹੋਈ ਹੈ, ਇਹ ਸਰਬਸੰਮਤੀ ਨਾਲ ਹੋਈ ਹੈ, ਕਿਸ ਤਰ੍ਹਾਂ ਹੋਈ?
ਨਹੀਂ, ਬਾਈ ਮੈਜੋਰਟੀ ਜੀ।
ਅੱਛਾ ਜੀ।
ਵੋਟਿੰਗ ਹੋ ਗਈ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਆ ਹੁਣ?
ਆਮ ਪਬਲਿਕ ਨੂੰ ਇਹ ਹੈ ਕਿ ਮੇਰੀ ਟੀਮ ਜਿਹੜੀ ਨਵੀਂ ਬਣੀ ਆ, ਬਹੁਤ ਵਧੀਆ ਹੈ। ਜਿਹੜੇ ਪੁਰਾਣੇ ਵੀ ਮੈਂਬਰ ਸੀਗੇ, ਉਹ ਬਹੁਤ ਵਧੀਆ ਆ, ਜਿਹਦੇ ਵਿੱਚ ਹੁਣ ਦੋ ਤਿੰਨ ਪੁਰਾਣੇ ਮੈਂਬਰ ਆਏ ਆ। ਲੇਕਿਨ ਮੈਂ ਤੇ ਨਵੀਂ ਟੀਮ ਨੂੰ ਇਹੀ ਕਰੂੰਗਾ ਬੇਨਤੀ ਕਿ ਜਿਹੜਾ ਬੈਂਕ ਦੀ ਬਿਹਤਰੀ ਲਈ ਆਪਾਂ ਕੰਮ ਕਰਨਾ, ਕੋਈ ਇਹਦੇ ਵਿੱਚ ਰਾਜਨੀਤੀ ਨਹੀਂ ਹੈਗੀ। ਰਾਜਨੀਤੀ ਤੋਂ ਉੱਪਰ ਉੱਠ ਕੇ ਆਪਾਂ ਸਾਰੀ ਬੈਂਕ ਦੀ ਡਿਵੈਲਪਮੈਂਟ ਲਈ ਕੰਮ ਕਰਾਂਗੇ ਔਰ ਬੈਂਕ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਜੋ ਪਾਲਿਸੀਜ਼ ਮੈਟਰਸ ਸਾਡੇ ਕਸਟਮਰਸ ਦੀ ਬਿਹਤਰੀ ਲਈ ਹੋਣਗੇ, ਅਸੀਂ ਉਹਦੇ ਬਾਰੇ ਸੋਚਾਂਗੇ। ਇਸ ਤੋਂ ਇਲਾਵਾ ਸਾਡੇ ਕੋਈ ਇਹਦੇ ਵਿੱਚ ਇੰਟਰਫੀਰੈਂਸ ਨਹੀਂ ਹੋਏਗਾ ਰਾਜਨੀਤਿਕ ਤੌਰ ਤੇ।
ਮੈਮ, ਅੱਜ ਬੈਂਕ ਦੇ ਵਿੱਚ ਜਿਹੜਾ ਹੈਗਾ ਚੋਣ ਹੋਈ ਹੈਗੀ, ਕੀ ਕਹਿਣਾ ਚਾਹੋਗੇ?
ਅੱਜ ਹਿੰਦੂ ਬੈਂਕ ਨਕੋਦਰ ਦੇ ਵਿੱਚ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਹੈ, ਚੇਅਰਮੈਨਸ਼ਿਪ ਦੀ ਚੋਣ ਹੋਈ ਹੈ।
ਔਰ ਇਹ ਇੱਕ ਕਿਸਮ ਦਾ ਨਾ ਜਿਵੇਂ ਕਹਿ ਲਓ ਕਿ ਯੁੱਗ ਪਲਟਣ ਵਾਲੀ ਗੱਲ ਹੈ। ਕਾਫੀ ਸਮੇਂ ਤੋਂ ਇੱਥੇ ਇੱਕੋ ਹੀ ਪਰਿਵਾਰ ਦਾ ਰਾਜ ਸੀ, ਮਨਮਰਜ਼ੀਆਂ ਸੀ ਔਰ ਲੋਕਾਂ ਦੇ ਇੱਜ਼ਤ ਮਾਨ ਸਨਮਾਨ ਦੇ ਨਾਲ ਵੀ ਖਿਲਵਾੜ ਸੀ। ਉਹ ਅੱਜ ਟੁੱਟ ਕੇ ਤੇ ਇੱਕ ਆਜ਼ਾਦ ਤੇ ਸਹੀ ਤਰੀਕੇ ਦੇ ਨਾਲ ਜਿਹੜੀ ਇਲੈਕਸ਼ਨ ਹੋਈ ਆ, ਜਿਹਦੇ ਵਿੱਚ ਸਾਡੇ ਐਮਸੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਬੱਬੂ ਭਾਟੀਆ ਜੀ ਵਾਈਸ ਚੇਅਰਮੈਨ ਬਣੇ ਨੇ ਤੇ ਅਸ਼ਵਨੀ ਭੱਲਾ ਜੀ ਜਿਹੜੇ ਨੇ, ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਔਰ ਮੈਂ ਇੱਕ ਚੀਜ਼, ਇੱਕ ਦੋ ਗੱਲਾਂ ਹੋਰ ਕਰਨੀਆਂ ਚਾਹੁੰਦੀ ਹਾਂ ਕਿ ਇਲੈਕਸ਼ਨ ਦਾ ਮਤਲਬ ਹੁੰਦਾ ਬਹੁਤ ਸਾਰੇ ਲੋਕਾਂ ਦੀ ਭਾਗੀਦਾਰੀ, ਔਰ ਇੱਥੇ ਜਿਹੜੀ ਆ ਭਾਗੀਦਾਰੀ ਜਾਣ ਬੁੱਝ ਕੇ ਲੋਕਾਂ ਦੀ ਖਤਮ ਕੀਤੀ ਗਈ ਹੋਈ ਆ। ਔਰ ਇਹਨੂੰ ਇਹ ਸਮਝ ਲਓ ਕਿ ਇਹ ਆਪਣੀ ਗ੍ਰਿਫਤ ਦੇ ਵਿੱਚ ਰਹੇ, ਉਸ ਹਿਸਾਬ ਦੇ ਨਾਲ ਇੱਥੇ ਸਾਰਾ ਕੰਮ ਕੀਤਾ ਗਿਆ ਆ। ਮੈਨੂੰ ਕੋਈ ਨਾਂ ਲੈਣ ਦੇ ਵਿੱਚ ਗੁਰੇਜ਼ ਨਹੀਂ, ਮੈਂ ਹਰੀ ਮਿੱਤਰ ਸੋਂਧੀ ਦੀ ਗੱਲ ਕਰਦੀ ਹਾਂ। ਇੱਥੋਂ ਤੱਕ ਕਿ ਜਿਹੜੇ ਜ਼ੋਨ ਬਣੇ ਨੇ, ਜ਼ੋਨ ਵੀ ਜਿਹੜੇ ਆ, ਉਹ ਵੀ ਜਿਹੜੇ ਬਦਨੀਅਤ ਦੇ ਨਾਲ ਬਣਾਏ ਹੋਏ ਸੀ। ਇੱਕ ਜ਼ੋਨ ਦੇ ਵਿੱਚ ਵੱਖਰਾ ਐਡਰੈਸ ਦੇ ਕੇ ਆਪਣਾ ਮੁੰਡੇ ਦਾ ਜ਼ੋਨ ਬਣਾ ਦਿੱਤਾ, ਦੂਸਰੇ ਦੇ ਵਿੱਚ ਆਪ ਬਣ ਗਏ, ਨਾਲ ਇੱਕ ਹੋਰ ਮੁੰਡਾ ਬਣਾ ਲਿਆ, ਜਦ ਕਿ ਉਹ ਸਾਰਾ ਪਰਿਵਾਰ, ਸਾਰਾ ਸ਼ਹਿਰ ਜਾਣਦਾ ਕਿ ਉਹ ਇਕੱਠੇ ਰਹਿੰਦੇ ਨੇ, ਇੱਕੋ ਘਰ 'ਚ ਰਹਿੰਦੇ ਨੇ। ਫਿਰ ਦੂਸਰੇ ਜ਼ੋਨ ਦੇ ਵਿੱਚ ਜਾ ਕੇ ਜਿਹੜੀ ਉਹ ਕਿਹੜੀ ਕਿੱਦਾਂ, ਤੁਸੀਂ ਦੇਖੋ ਇੱਥੇ ਡਾਕੂਮੈਂਟੇਸ਼ਨ ਜਿਹੜੀ ਆ ਉਹ ਗਲਤ ਲਾਈ ਗਈ ਆ। ਉੱਥੇ ਬੈਂਕ ਨੂੰ ਵੀ ਜਿਹੜਾ ਆ ਉਹ ਧੋਖੇ ਦੇ ਵਿੱਚ ਰੱਖਿਆ ਗਿਆ, ਉੱਥੇ ਲੋਕਾਂ ਨੂੰ ਵੀ ਧੋਖੇ ਦੇ ਵਿੱਚ ਰੱਖਿਆ ਗਿਆ। ਬੈਂਕ ਤੇ ਕਬਜ਼ਾ ਕਿਵੇਂ ਕਰਕੇ ਰੱਖਣਾ, ਉਹਦੀ ਸਾਰੀ ਜਿਹੜੀ ਨੀਅਤ ਤਿਆਰ ਕੀਤੀ ਗਈ ਸੀ, ਇਹ ਹੁਣ ਚੰਗਲ ਦੇ ਵਿੱਚੋਂ ਨਿਕਲ ਗਈ ਆ। ਮੈਂ ਸ਼ਹਿਰ ਵਾਸੀਆਂ ਨੂੰ ਇਹ ਭਰੋਸਾ ਦਿਵਾਉਂਦੀ ਕਿ ਇਹ ਤੁਹਾਡੀ ਆਪਣੀ ਬੈਂਕ ਆ, ਤੁਹਾਡਾ ਆਪਣਾ ਘਰ ਦਾ ਬੈਂਕ ਆ ਇਹ। ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੋ, ਇੱਥੇ ਵੱਧ ਤੋਂ ਵੱਧ ਆਪਣੇ ਅਕਾਊਂਟ ਖੋਲ੍ਹੋ। ਇਹਦੇ ਤੇ ਤੁਹਾਡਾ ਭਰੋਸਾ ਬਹਾਲ ਜਿਹੜਾ ਆ ਅਸੀਂ ਕਰਨ ਦੇ ਵਾਸਤੇ ਹਰ ਹੀਲਾ ਵਰਤਾਂਗੇ। ਆਉਣ ਵਾਲੇ ਸਮੇਂ ਦੇ ਵਿੱਚ OTS ਵੀ ਲੈ ਕੇ ਆਵਾਂਗੇ। ਇੱਥੇ ਭਾਈ ਭਤੀਜਾਵਾਦ ਚੱਲਦਾ ਰਿਹਾ, ਇੱਥੇ ਆਪਣਿਆਂ ਨੂੰ ਗੱਫੇ ਤੇ ਦੂਜਿਆਂ ਨੂੰ ਧੱਫੇ ਪੈਂਦੇ ਰਹੇ ਆ। ਇੱਥੇ ਲੋਕਾਂ ਦਾ ਮਾਨ ਸਨਮਾਨ ਵੀ ਦਾਅ ਤੇ ਲੱਗਦਾ ਰਿਹਾ। ਇੱਥੇ ਆਉਣ ਵਾਲੇ ਲੋਕਾਂ ਨੂੰ ਜਿਹੜਾ ਜ਼ਲੀਲ ਵੀ ਕੀਤਾ ਜਾਂਦਾ ਰਿਹਾ, ਜਿਹੜੇ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦੇ, ਔਰ ਇੱਥੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਜਾਤੀ ਦਿੱਤਾ ਗਿਆ।
ਮੈਮ, ਇੱਕ ਨਾ ਜਿਹੜਾ ਹੈਗਾ ਪਬਲਿਕ ਨੂੰ ਰਿਲੀਫ ਦੇਣ ਵਾਸਤੇ ਕੀ ਕੀਤਾ ਜਾਵੇ?
ਬਿਲਕੁਲ ਜੀ, ਅਸ਼ਵਨੀ ਜੀ ਇੱਕ ਤਜਰਬੇਕਾਰ ਇਨਸਾਨ ਨੇ, ਸਰਦਾਰ ਸਤਿੰਦਰ ਭਾਟੀਆ ਜੀ ਇੱਕ ਤਜਰਬੇਕਾਰ ਇਨਸਾਨ ਨੇ। ਮੈਂ ਚਾਹੂੰਗੀ ਕਿ ਇਹ ਮਿਲ ਕੇ, ਇਹਨਾਂ ਤੋਂ ਵੱਧ ਸ਼ਹਿਰ ਨੂੰ ਕੋਈ ਜਾਣਦਾ ਨਹੀਂ ਹੈ, ਤਕਲੀਫਾਂ ਨੂੰ ਕੋਈ ਨਹੀਂ ਜਾਣਦਾ ਔਰ ਰਾਹਤ ਕਿਵੇਂ ਦੇਣੀ ਹੈ ਇਹ ਵੀ ਨਹੀਂ ਜਾਣਦਾ। ਮੈਂ ਇਹ ਜਿਹੜੀ ਕਮੇਟੀ ਬਣੀ ਆ, ਮੈਂ ਇਹਨਾਂ ਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ, ਸਭ ਨੂੰ ਵਧਾਈ ਦਿੰਦੀ ਹਾਂ ਔਰ ਸਾਰੇ ਜਣੇ ਮਿਲ ਕੇ ਇਹ ਇਸ ਬੈਂਕ ਦੀ ਬਿਹਤਰੀ ਵਾਸਤੇ ਜੋ ਕਰ ਸਕਦੇ ਹੋ ਵੱਧ ਤੋਂ ਵੱਧ ਕਰਨ, ਕਿਉਂਕਿ ਮੈਂ ਕੋਈ ਐਕਸਪਰਟ ਨਹੀਂ ਹੈਗੀ, ਮੈਨੂੰ ਨਹੀਂ ਪਤਾ ਇਹਨਾਂ ਦੇ ਬਾਈਲਾਜ਼ ਕੀ ਨੇ, ਮੈਨੂੰ ਨਹੀਂ ਪਤਾ ਇਹ ਕਿਹੜੀਆਂ ਕਿਹੜੀਆਂ ਜਿਹੜੀਆਂ ਵੀ ਰਾਹਤਾਂ ਦਿੱਤੀਆਂ ਜਾ ਸਕਦੀਆਂ ਹੋਣਗੀਆਂ। ਮੈਂ ਜ਼ਰੂਰ ਇੱਕ ਮੀਟਿੰਗ ਦੇ ਵਿੱਚ ਮੈਂ ਆਊਂਗੀ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਇੱਥੇ ਕੀ ਕੀ ਲੋਕਾਂ ਵਾਸਤੇ ਕੀਤਾ ਜਾ ਸਕਦਾ ਹੈ, ਵੱਧ ਤੋਂ ਵੱਧ ਲੋਕਾਂ ਦੀ ਭਾਗੀਦਾਰੀ ਕਿਵੇਂ ਕੀਤੀ ਜਾ ਸਕਦੀ ਹੈ। ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਜੇ ਮੈਨੂੰ ਕਿਸੇ ਕਿਸਮ ਦਾ ਦਖਲ ਇੱਥੇ ਦੇਣਾ ਪਿਆ ਤਾਂ ਮੈਂ ਜ਼ਰੂਰ ਕੋਈ ਨਾ ਕੋਈ ਮੀਟਿੰਗ ਅਟੈਂਡ ਕਰੂੰਗੀ। ਅਦਰਵਾਈਜ਼ ਇਹ ਬੈਂਕ ਆ, ਇਹਦੇ ਵਿੱਚ ਰਾਜਨੀਤੀ ਵਾਸਤੇ ਕੋਈ ਥਾਂ ਨਹੀਂ ਹੈ। ਇੱਥੇ ਜਿਹੜਾ ਆਵੇ, ਹਰ ਇੱਕ ਦਾ ਮਾਨ ਸਨਮਾਨ ਹੋਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੋਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਇੱਕ ਨੂੰ ਰਾਹਤ ਦੇਣੀ ਚਾਹੀਦੀ ਆ। ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਆ। ਜੇ ਕਿਸੇ ਨਾਲ ਕੋਈ ਚੰਗਾ ਮਾੜਾ ਸਮਾਂ ਹੋ ਵੀ ਗਿਆ ਤੇ ਉਹਦੀ ਮਦਦ ਕਿਵੇਂ ਕਰਨੀ ਆ, ਕਿਵੇਂ ਉਹਨੂੰ ਉਹਦੇ ਵਿੱਚੋਂ ਕੱਢਿਆ ਜਾ ਸਕਦਾ ਉਸ ਦੌਰ ਦੇ ਵਿੱਚੋਂ, ਉਹਦੇ ਵਾਸਤੇ ਵੀ ਕਮੇਟੀ, ਇਹ ਬੋਰਡ ਦਾ ਫਰਜ਼ ਹੁੰਦਾ ਹੈ ਕਿ ਅਸੀਂ ਆਪਣੇ ਬੋਰਡ ਕਿਉਂ ਬਣਾਇਆ ਬੈਂਕ ਨੇ, ਕਿ ਉਹ ਆਪਣੇ ਸ਼ਹਿਰ ਵਾਸੀਆਂ ਦਾ, ਆਪਣੇ ਜਿਹੜੇ ਮੈਂਬਰਸ ਨੇ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨ ਤੇ ਉਹਨਾਂ ਦੇ ਜਿਹੜੇ ਹੱਕ ਨੇ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕੇ।